ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਜਿਹੜੀ ਪੀਯੂ ਆ ਪੰਜਾਬ ਯੂਨੀਵਰਸਿਟੀ, ਉੱਨੀ ਸੌ ਸੰਤਾਲੀ ਤੋਂ ਬਾਅਦ ਲਾਹੌਰ ਤੋਂ ਆ ਕੇ ਸ਼ਿਫਟ ਹੋਈ ਸੀਗੀ ਤੇ ਚੰਡੀਗੜ੍ਹ ਵਿੱਚ ਚੱਲ ਰਹੀ ਸੀ। ਅੱਜ ਕੇਂਦਰ ਸਰਕਾਰ ਨੇ ਫਿਰ ਪੰਜਾਬ ਤੇ ਪੰਜਾਬੀਆਂ ਤੇ ਇੱਕ ਹਮਲਾ ਨਵਾਂ ਵਿੱਢਿਆ, ਉਹਦੀ ਸੈਨੇਟ ਨੂੰ ਭੰਗ ਕਰ ਦਿੱਤਾ ਗਿਆ। ਉਹਦਾ ਸੈਨੇਟ ਇੱਕ ਆਜ਼ਾਦ ਫੈਸਲੇ ਲੈਣ ਦੀ ਹੈਸੀਅਤ ਰੱਖਦਾ ਸੀ, ਉਹਦਾ ਪ੍ਰਬੰਧਨ ਹੋਵੇ, ਕੋਈ ਸੰਸ਼ੋਧਨ ਹੋਵੇ, ਕੁਝ ਵੀ ਹੋਵੇ, ਉਹਨੂੰ ਖਤਮ ਕਰ ਦਿੱਤਾ ਔਰ ਇਹ ਸਾਰਾ ਕੁਝ ਹੁਣ ਕੇਂਦਰ ਦੇ ਹੱਥ ਵਿੱਚ ਚਲਾ ਗਿਆ। ਅਸੀਂ ਕੇਂਦਰ ਦੇ ਪੰਜਾਬ ਸਰਕਾਰ ਦੀ ਚੁੱਪੀ ਤੇ ਬਹੁਤ ਸਖਤ ਨਿੰਦਿਆ ਕਰਦੇ ਹਾਂ ਔਰ ਜਿੰਨੀਆਂ ਵੀ ਸਟੂਡੈਂਟ ਆਰਗੇਨਾਈਜੇਸ਼ਨਸ ਨੇ, ਸਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਤਗੜੀਆਂ ਹੋ ਕੇ ਇੱਥੇ ਸਟਰਗਲ ਕਰਨ। ਪ੍ਰੋਫੈਸਰ ਸਾਹਿਬਾਨ ਨੂੰ ਕਹਿੰਦੇ ਹਾਂ ਵੀ ਉਹਨਾਂ ਨੂੰ ਵੀ ਸਟਰਗਲ ਕਰਨੀ ਚਾਹੀਦੀ ਆ। ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਮੋਰਚਾ ਪਹਿਲਾਂ ਵੀ ਵਿਦਿਆਰਥੀਆਂ ਦੇ ਅੰਦੋਲਨ ਨੂੰ ਸਹੀ ਸਮਝਦਾ ਰਿਹਾ ਔਰ ਸਮਰਥਨ ਕਰਦਾ ਰਿਹਾ ਔਰ ਇਹ ਫੈਸਲਾ ਪੰਜਾਬੀਆਂ ਦੇ ਬਹੁਤ ਵਿਰੁੱਧ ਆ। ਆਰਗੇਨਾਈਜੇਸ਼ਨ ਜੇ ਤਕੜੀਆਂ ਹੋ ਕੇ ਇਹਨਾਂ ਦੇ ਖਿਲਾਫ ਅੰਦੋਲਨ ਕਰਨਗੀਆਂ ਤੇ ਆਪਾਂ ਹਰ ਤਰ੍ਹਾਂ ਨਾਲ ਉਹਨਾਂ ਦਾ ਸਾਥ ਦੇਵਾਂਗੇ, ਉਹਨਾਂ ਦੇ ਨਾਲ ਖੜਾਂਗੇ। ਇਸ ਤੋਂ ਪਹਿਲਾਂ ਬੀਬੀਐਮਬੀ ਦੇ ਵਿੱਚੋਂ ਪੰਜਾਬ ਦੀ ਹਿੱਸੇਦਾਰੀ ਖਤਮ ਕਰ ਦਿੱਤੀ ਗਈ ਆ ਔਰ ਮੈਂ ਸਾਰੇ ਪੰਜਾਬ ਪ੍ਰਸਤ ਜਿੰਨੇ ਵੀ ਸੰਘਰਸ਼ੀ ਲੋਕ ਆ ਪੰਜਾਬੀ, ਸਾਰਿਆਂ ਨੂੰ ਅਪੀਲ ਕਰਦਾ ਵੀ ਕੇਂਦਰ ਦੇ ਇਸ ਕਦਮ ਦੀ ਸਖਤ ਨਿੰਦਿਆ ਕਰਨੀ ਚਾਹੀਦੀ ਆ। ਔਰ ਇਹਦੋਂ ਗਾਹਾਂ ਤਾਲਿਬਾਨੀ ਹੁਕਮ, ਵਿਦਿਆਰਥੀਆਂ ਤੋਂ ਜਿਹੜੇ ਆ ਉਹ ਐਫੀਡੇਵਿਟ ਲਏ ਜਾ ਰਹੇ ਵੀ ਤੁਸੀਂ ਇਹ ਦੱਸੋ ਵੀ ਗਾਹਾਂ ਅੰਦੋਲਨ ਨਹੀਂ ਕਰਨਾ। ਇਹ ਕਿਹੜਾ ਲੋਕਤੰਤਰ ਹੈ ਭਾਰਤ ਦਾ? ਔਰ ਪੂਰੇ ਭਾਰਤ ਦੇ ਫੈਡਰਲ ਜਿਹੜਾ ਢਾਂਚਾ ਵਾ ਸਾਡਾ ਸੰਘੀ ਢਾਂਚਾ, ਉਹਨੂੰ ਮੋਦੀ ਸਰਕਾਰ ਖਤਮ ਕਰਨ ਤੇ ਤੁਲੀ ਹੋਈ ਆ। ਇਹਦੋਂ ਪਹਿਲਾਂ ਬਿਜਲੀ ਸੰਸ਼ੋਧਨ ਬਿੱਲ ਲਿਆਂਦਾ। ਤੋ ਇਸ ਕਰਕੇ ਮੈਂ ਫਿਰ ਅਪੀਲ ਕਰੂੰਗਾ ਵਿਦਿਆਰਥੀਆਂ ਨੂੰ ਵੀ ਤਕੜੇ ਹੋ ਕੇ ਇਸ ਕੇਂਦਰ ਦੇ ਇਸ ਕਦਮ ਦੇ ਖਿਲਾਫ ਉਹਨਾਂ ਨੂੰ ਸੰਘਰਸ਼ ਕਰਨਾ ਚਾਹੀਦਾ। ਧੰਨਵਾਦ।